ਸਪੈਸਾਂ ਜੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰ ਡਿਓ ਆਜਿ ਸਾਹੀ ਮਾਮ ਸਾਹਿਬ ਜਿਹੜੇ ਇੱਥੇ ਆਏ ਨੇ ਲੋਕਾਂ ਦੀ ਮਦਦ ਕਰਨ ਲਈ ਸ਼ੁਰੂ ਤੋਂ ਹੀ ਇਹ ਮਦਦ ਕਰਦੇ ਆ ਰਹੇ ਨੇ ਅੱਜ ਡੀਜ਼ਲ ਦੀ ਥੇਬ ਜਿਹੜੀ ਲੈ ਕੇ ਆਇਆ ਇਹਨਾਂ ਸਪੈਸ਼ਲ ਇਹਨਾਂ ਨੇ ਗੱਡੀ ਤਿਆਰ ਕਰਾਈ ਤੇ 3000 ਲੀਟਰ ਡੀਜ਼ਲ ਦੀ ਰਿਕਵੈਸਟ ਆ ਉਹ ਇਹ ਪੰਚਾਇਤਾਂ ਨਾਲ ਸੰਪਰਕ ਕਰਕੇ ਜਿੰਨੇ ਜਿੰਨੇ ਜਿਹਦੀ ਲੋੜ ਆ ਉਹਨਾਂ ਨੂੰ ਡੀਜ਼ਲ ਦੇਣ ਕੇ ਇੱਕ ਮਦਦ ਨਹੀਂ ਹੈ ਇੱਕ ਮੋਹਬਤ ਦਾ ਸੰਦੇਸ਼ ਆ ਇਹਨਾਂ ਨੇ ਜਦੋਂ ਰਾਤ ਸਮਗਰੀ ਵੰਡੀ ਜਾਂ ਹੁਣ ਡੀਜ਼ਲ ਵੰਡ ਰਾਂ ਇਹਨਾਂ ਨੇ ਅਕੇ ਇਹ ਨਹੀਂ ਵੇਖਣਾ ਕਿ ਅੱਗੇ ਮੁਸਲਮਾਨ ਆ ਸਿੱਖ ਆ ਇਸਾਈ ਆ ਕਿ ਤੱਕ ਹਿੰਦੂ ਆ ਇਹਨਾਂ ਨੇ ਸਾਰਿਆਂ ਨੂੰ ਸਾਂਝਾ ਜਿਹੜਾ ਡੀਜ਼ਲ ਦੇਣਾ ਇੱਕ ਬਹੁਤ ਹੀ ਵਧੀਆ ਸੰਦੇਸ਼ ਵਧੀਆ ਮੈਸੇਜ ਜਿਹੜਾ ਦੁਨੀਆ 'ਚ ਜਾਂਦਾ ਇਹਦਾ ਜਿਹੜਾ ਆਪਣੇ ਦਿਲਾਂ 'ਚ ਉਦਾਂ ਹੀ ਨਫਰਤ ਆਪਾਂ ਸਾਰੇ ਇੱਕ ਦੂਜੇ ਨਾਲ ਸਾਂਝ ਰੱਖਦੇ ਆ ਇਹ ਜਿਹੜਾ ਮੈਸੇਜ ਬਹੁਤ ਵਧੀਆ ਜਿਹਾ ਆਪਾਂ ਸ਼ੁਰੂ ਤੋਂ ਪੜਦੇ ਆ ਰਹੇ ਆ ਹਿੰਦੂ ਮੁਸਲਮ ਸਿੱਖ ਇਸਾਈ ਆਪਸ ਵਿੱਚ ਇਹ ਭਾਈ ਭਾਈ ਉਹਦੀ ਅਜਮਸਾਲ ਸਾਹੀ ਇਮਾਮ ਸਾਹਿਬ ਨੇ ਅੱਜ ਕਾਇਮ ਕੀਤੀ ਆ ਅੱਜ ਇੱਥੇ ਆਉਂਦੇ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਧੰਨਵਾਦ ਵੀ ਕਰਦੇ ਆ ਇਸ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਉਹ ਵੀ ਜਿਹੜੇ ਮਦਦ ਕਰਨ ਵਾਸਤੇ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਬਣਾਏ ਉੱਥੇ ਵੀ ਕੋਈ ਭੇਦ ਭਾਵ ਨਹੀਂ ਰੱਖਿਆ ਜਾਂਦਾ ਇਹ ਉਹਦੀ ਮਿੰਡੀ ਮਿਸਾਲ ਆ ਅੱਜ ਸਾਈ ਮਾਮ ਸਾਹਿਬ ਨੇ ਵੀ ਕਾਇਮ ਕੀਤੀ ਆ ਉਹ ਜਿਹੜੇ ਆ ਉਹ ਡੀਜ਼ਲ ਮੰਡਕ ਦੀ ਅੱਜ ਇਥੋਂ ਸ਼ੁਰੂ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੰਦ ਹਾਂ ਹਾਂਜੀ ਅੱਜ ਉਮਨੀ ਸਰ ਵਾਹਿ ਕੀ ਪ੍ਰੋਗਰਾਮ ਹੈ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ نہایت ਰਹਿਮ ਕਰਨ ਵਾਲਾ ਆ ਅੱਜ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਬੋਰਜ ਬਾਬਾ ਫੂਲਾ ਸਿੰਘ ਜੀ ਜੋ ਜਿਹੜਾ ਸਥਾਨ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਆ ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਮਾ ਮਸਜਿਦ ਹੈ ਜਿਹੜੀ ਕਿ ਭਾਰਤ ਦੇ ਸਵਤੰਤਰਤਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ-ਵਡੇਰਿਆਂ ਨੇ ਇੱਕ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ, Hindu ਤੇ Sikh ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ ਪਰ ਉਸਦੇ ਬਾਅਦ ਪੰਜਾਬ ਤੋਂ ਲੈ ਕੇ ਪਿਸ਼ਾਵਰ ਤੋਂ Hindu ਪਾਣੀ, ਮੁਸਲਮਾਨ ਪਾਣੀ ਦੇ ਜਿਹੜੇ ਘੜੇ ਆ ਉਹ ਤੋੜ ਦਿੱਤੇ ਗਏ ਸੀਗੇ ਤਾਂ ਹੀ ਅਸੀਂ ਅੰਗਰੇਜ਼ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ ਸੀ ਜਿਵੇਂ ਇੱਕ ਵਾਰੀ ਫਿਰ ਐਤ ਕੀ 2025 ਉਸੇ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖਦਰ ਵਿੱਚ ਖੜਾ ਹੋਇਆ ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ 'ਚ ਜਿਹੜੋਂ ਹੜ੍ਹ ਆਏ ਨੇ ਤੇ ਇਹ ਵੀ ਪੰਜਾਬ ਦਾ ਸਾਥ ਦੇਣ ਤੇ ਮੈਂ ਤਾਂ ਪਹਿਲਾਂ ਰਣੀ ਆ ਸਾਰੇ ਭਾਰਤ ਦੇ ਉਹਨਾਂ ਮੁਸਲਿਮ ਸੰਸਥਾਵਾਂ ਦਾ ਮਸਜਿਦਾਂ ਦਾ ਕਿ ਪਿਛਲੇ 1.5 ਮਹੀਨੇ 'ਚ ਸਾਡੇ ਕੋਲ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਾਈਆਂ ਤੇ ਅਸੀਂ ਸ਼ੁਰੂ ਜੇ ਗੱਲ ਗਈ ਸੀ ਕਿ ਵੀ ਜਿਹੜਾ ਸਾਥ ਹੈ ਇਹ ਮੁਹੱਬਤ ਦਾ ਹੈ ਤੇ ਭਾਈਚਾਰਕ ਸਾਂਝ ਦਾ ਹੈ ਤੇ ਕੋਈ ਮਦਦ ਨਹੀਂ ਹੈ ਇਹ ਇੱਕ ਮੁਹੱਬਤ ਹੈ ਤੇ ਮੁਹੱਬਤ ਜਿਹੜੀ ਹੈ ਉਹ ਤੋੜ ਤੱਕ ਨਿਭਾਣੀ ਚਾਹੀਦੀ ਹੈ ਤੇ ਪਾਣੀ ਉੱਤਰ ਗਿਆ ਤੇ ਅੱਜਕੱਲ ਪਿੰਨਾ ਚ ਕੰਮ ਸ਼ੁਰੂ ਹੋ ਗਿਆ ਹੈ ਟਰੈਕਟਰਾਂ ਦੇ ذریعے ਮਿੱਟੀ ਕੱਢਣ ਦਾ ਖੇਤਾਂ ਨੂੰ ਸਾਫ਼ ਕਰਨ ਦਾ ਤੇ ਅੱਜ ਤੋਂ ਅਸੀਂ ਡੀਜ਼ਲ ਵੰਡਣ ਦੀ ਸੇਵਾ ਜਿਹੜੀ ਹੈ ਉਹ ਸ਼ੁਰੂ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਹੀ ਤੇ ਉਹ ਸਾਰੇ ਜ਼ਿਲ੍ਹਿਆਂ 'ਚ ਅਸੀਂ ਕਰਾਂਗੇ ਲੇਕਿਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੀ ਇੱਥੇ ਹੈ ਤੇ ਹਰਮੰਦਰ ਸਾਹਿਬ ਵੀ ਇਸੀ ਪਾਵਨ ਧਰਤੀ ਦੇ ਉੱਤੇ ਹੈ ਤੇ ਇਸ ਲਈ ਡੀਜ਼ਲ ਵੰਡਨ ਦਾ ਲੰਗਰ ਵੀ ਜਿਹੜਾ ਅੱਜ ਇੱਥੋਂ ਤੋਂ ਸ਼ੁਰੂ ਕਰਦੇ ਪਏ ਆਂ ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਤਕਸੀਮ ਦਾ سلسلہ ਹੈ ਲੰਗਰ ਡੀਜ਼ਲ ਦਾ ਇਹਨੂੰ ਜਾਰੀ ਰੱਖਾਂਗੇ ਤਕਰੀਬਨ 15-20 ਦਿਨ ਤੱਕ ਤਾਂ ਕਿ ਜਿੰਨੇ ਵੀ ਸਾਥੀਆਂ ਤੱਕ ਅਸੀਂ ਡੀਜ਼ਲ ਜਿਹੜਾ ਫ੍ਰੀ ਪਹੁੰਚਾ ਸਕੀਏ ਉਹ ਅੱਜ ਤੋਂ ਸ਼ੁਰੂ ਕਰਦੇ ਆ। ਬੜੀ ਵੱਡੀ ਵੱਡੀ ਮਾਤਰਾ ਦੇ ਵਿੱਚ ਮੰਗਿਆ ਡੀਜ਼ਲ ਦੀ ਖਾਦ ਦੀ ਬੀਜ ਦੀ ਇਹਨਾਂ ਇਲਾਕਿਆਂ ਦੇ ਵਿੱਚ ਕਿਵੇਂ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ ਅਸੀਂ ਅਸੀਂ ਸਾਡੇ ਜਿਹੜੇ ਇੱਥੇ ਦੇ ਮੁਕਾਮੀ ਪ੍ਰਧਾਨ ਨੇ ਅਬਦੁੱਲ ਨੂਰ ਜੀ ਮੇਰੇ ਨਾਲ ਨੇ ਇਹ ਲਗਾਤਾਰ ਅਸੀਂ ਬੜੇ ਇੱਕ ਯੋਜਨਾਬੰਦ ਤਰੀਕੇ ਨਾਲ ਪੂਰੇ ਪੰਜਾਬ 'ਚ ਰਸਦ ਭੇਜੀ ਔਰ ਉਸ ਤੋਂ ਬਾਅਦ ਦਵਾਈਆਂ ਉਸ ਤੋਂ ਬਾਅਦ ਅਸੀਂ ਉਹਦੇ ਨਾਲ ਨਾਲ ਤਰਪਾਲਾਂ ਔਰ ਮੱਛਰਦਾਨੀਆਂ ਆਲਾਕ-ਲਕ ਚੀਜ਼ਾਂ ਹੁਣ ਜਦੋਂ ਅਸੀਂ ਆ ਵੀ ਸ਼ੁਰੂ ਕਰ ਰਹੇ ਹਾਂ ਤੇ ਪੰਚਾਇਤਾਂ ਨਾਲ ਹੀ ਸੰਪਰਕ ਕਰ ਰਹੇ ਹਾਂ ਅੱਜ ਵੀ ਜਿਸ ਪਿੰਡ 'ਚ ਜਾ ਰਹੇ ਕੋਟ ਗੁਰਬਖਸ਼ ਕੋਟ ਗੁਰਬਖਸ਼ ਸਿੰਘ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ ਉੱਥੇ ਵੀ ਪੰਚਾਇਤ ਦੇ ਨਾਲ ਹੀ ਸੰਭਕਰ ਸੰਪਰਕ ਕਰਕੇ ਬਕਾਇਦਾ ਲਿਸਟ ਬਣਾ ਕੇ ਕਿ ਕਿਹਨਾ-ਕਿਹਨਾ ਲੋਕਾਂ ਨੂੰ ਕਿੰਨੀ ਖਾਦ ਚਾਹੀਦੀ ਔਰ ਕਿੰਨਾ ਡੀਜ਼ਲ ਚਾਹੀਦਾ ਉਤੋਂ ਦੀ ਸ਼ੁਰੂਆਤ ਜਿਹੜੀ ਉਹ ਕਰ ਦਿੱਤਾ ਹੈ ਜੀ ਮੁਸਲਮਾਨ ਭਾਈਚਾਰੇ ਵੱਲੋਂ ਇੱਥੇ ਡੀਲ ਦੀ ਸੇਵਾ ਕੀਤੀ ਜਾ ਰਹੀ ਹੈ ਕੀ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ ਤਰ੍ਹਾਂ ਆਪ ਜੀ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜਾ ਦੀ ਸਥਿਤੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ ਜਿਸ ਦੇ ਨਾਲ ਲਗਭਗ ਪੰਜਾਬ ਦੇ 1400 ਦੇ ਕਰੀਬ ਪਿੰਡ ਜਿਹੜੇ ਪਾਣੀ ਚ ਡੁੱਬ ਗਏ ਸੀ ਉਹਦੇ ਲਈ ਜਿੱਥੇ ਪੰਜਾਬ ਦੇ ਐਨ ਆਰ ਆਈ ਵੀਰਾਂ ਨੇ ਪੰਜਾਬ ਦੇ ਪੰਜਾਬੀਆਂ ਨੇ ਇੱਕ ਮਦਦ ਦਾ ਹੱਥ ਲਿਆ ਦਿੱਤਾ ਉਹਦੇ ਨਾਲ ਇੱਥੇ ਇੱਕ ਦੇਖਣ ਵਾਲੀ ਮਿਸਾਲ ਕਾਇਮ ਹੋਈ ਹੈ ਕਿ ਜੋ ਮੁਸਲਮਾਨ ਭਾਈਚਾਰੇ ਵੱਲੋਂ ਮਦਦ ਆਈ ਹੈ ਉਹਨੇ ਵੀ ਭਾਈਚਾਰੇ ਇਕਜੁੱਟ ਦੀ ਮਿਸਾਲ ਕਾਇਮ ਕੀਤੀ ਹੈ ਔਰ ਗੱਲ ਖਾਲੀ ਮਦਦ ਹੀ ਨਹੀਂ ਹੈ ਮਦਦ ਦੀ ਪੰਜਾਬ ਦੁਨੀਆ ਚ ਜਾ ਕੇ ਸੀਰੀਆ ਇਰਾਕ ਦੇ ਵਿੱਚ ਜਾ ਕੇ ਔਰ ਆਪਣਾ ਰੂਸ ਵਾਲੀ ਜੰਗ ਦੇ ਵਿੱਚ ਜਾ ਕੇ ਵੀ ਪੰਜਾਬੀਆਂ ਨੇ ਮਦਦ ਕੀਤੀ ਹੈ ਤੇ ਪੰਜਾਬ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬ ਪੰਜਾਬੀਆਂ ਲਈ ਖੜਾ ਹੈ ਬਟ ਜੋ ਇਹ ਮਦਦ ਦੇ ਨਾਲ-ਨਾਲ ਭਾਈਚਾਰੇਕ ਸਾਂਝ ਦਾ ਸੁਨੇਹਾ ਆਇਆ ਹੈ ਇੱਕ ਅਮਨ ਸ਼ਾਂਤੀ ਦਾ ਸੁਨੇਹਾ ਆਇਆ ਹੈ ਉਹ ਇੱਕ ਮੈਂ ਕਹਿੰਦਾ ਆਪਣੇ ਆਪ ਚ ਬਹੁਤ ਵੱਡੀ ਮਿਸਾਲ ਹੈ ਔਰ ਇੱਕ ਵੱਖਰਾ ਇਤਿਹਾਸ ਲਿਖੇਗਾ ਪਹਿਲੇ ਦਿਨ ਤੋਂ ਹਟਾਤੀ ਸੇਵਾ ਕਰਦੇ ਹਾਂ ਕਿ ਗਰਾਊਂਡ ਲੋਡਰ ਕੀ ਜੇ ਪੋਜੀਸ਼ਨ ਹੈ ਗਰਾਊਂਡ ਲੈਵਲ ਤੇ ਦੇਖੋ ਜੀ ਇਸ ਟਾਈਮ ਤੇ ਤਾਂ ਜਿਮ ਮੈਨਾ ਚ ਮਿੱਟੀ ਸਾਫ ਕਰਨ ਦੀ ਲੋੜ ਹੈ ਉਹ ਮਿੱਟੀ ਸਾਫ ਕਰਨ ਲਈ ਜਿੰਨੀ ਵਕਤ ਤਬ ਹੋ ਸਕਦੀ ਹੈ ਡੀਜ਼ਲ ਦੀ ਲੋੜ ਹੈ ਘਰਾਂ ਚ ਫਰਨੀਚਰ ਦੀ ਲੋੜ ਹੈ ਗੱਦੇ ਖਰਾਬ ਹੋ ਗਏ ਨੇ ਉਹ ਚੀਜ਼ਾਂ ਦੀ ਲੋੜ ਹੈ ਪਰ ਸਭ ਤੋਂ ਵੱਧ ਜਿਹੜੀ ਲੋੜ ਇਸ ਵੇਲੇ ਹੈ ਉਹ ਡੀਜ਼ਲ ਦੀ ਹੈ ਔਰ ਉਸ ਤੋਂ ਬਾਅਦ ਜੋ ਬੀਜ ਖਾਦ ਉਹ ਜਿਸਾਂ ਦੀ ਜ਼ਰੂਰਤ ਹੈ ਉਹ ਆਉਣ ਵਾਲੇ ਦਿਨਾਂ ਚ ਉਹ ਸ਼ੁਰੂ ਹੋ ਜਾਏਗੀ